ਬਲਦਾ ਬਿਰਖ ਹਾਂ, ਖਤਮ ਹਾਂ, ਬਸ ਸ਼ਾਮ ਤੀਕ ਹਾਂ। ਤੇ ਅੱਜ ਉਹ ਸ਼ਾਮ ਹੋ ਗਈ। ਆਪਣੇ ਆਪ ਨੂੰ ਬਲਦੇ ਹੋਏ ਬਿਰਖ ਵਾਂਗ ਮਹਿਸੂਸ ਕਰਨ ਵਾਲੇ ਸਾਡੇ ਹਰਮਨ ਪਿਆਰੇ ਕਵੀ Surjeet Patar ਅੱਜ ਤੁਰ ਗਏ। ਮੈਂ ਤਾਂ ਨਹੀਂ ਰਹਾਂਗਾ, ਮੇਰੇ ਗੀਤ ਰਹਿਣਗੇ, ਪਾਣੀ ਨੇ ਮੇਰੇ ਗੀਤ, ਮੈਂ ਪਾਣੀ ਤੇ ਲੀਕ ਹਾਂ। ਉਹਨਾਂ ਦੇ ਗੀਤ ਵਾਕਿਆ ਹੀ ਹਮੇਸ਼ਾ ਰਹਿਣਗੇ, ਪਰ ਇਨਸਾਨੀ ਸਰੀਰ ਦੀ ਹੋਂਦ ਜਿਵੇਂ ਪਾਣੀ ਤੇ ਵੱਜੀ ਹੋਈ ਲੀਕ ਵਾਂਗ ਹੈ ਜਾਂ ਪਾਣੀ ਤੇ ਬੁਲਬੁਲੇ ਵਰਗੀ ਜਿਹੜੀ ਹੋਂਦ ਹੈ, ਉਹ ਹੋਂਦ ਅੱਜ ਖਤਮ ਹੋ ਗਈ। Surjeet Patar ਸਾਹਿਬ ਸਰੀਰ ਕਰਕੇ ਚਲੇ ਗਏ ਨੇ ਭਾਵੇਂ, ਤੇ ਉਹਨਾਂ ਦੇ ਜਾਣ ਦਾ ਬੇਹੱਦ ਦੁੱਖ ਹੈ। ਮਨ ਸਵੇਰ ਦਾ ਜਿਵੇਂ ਪਿਘਲ ਪਿਘਲ ਪੈ ਰਿਹਾ ਹੈ, ਜਿਵੇਂ ਰੌਂਗਟੇ ਰੌਂਗਟੇ ਜਿਹੇ ਹੋਈ ਜਾ ਰਹੇ ਨੇ, ਬਸ ਉਹ ਚੀਜ਼ ਯਕੀਨ ਨਹੀਂ ਹੋ ਰਿਹਾ। ਉਹਨਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਨੂੰ ਚਾਹਣ ਵਾਲੇ ਉਹਨਾਂ ਦੀਆਂ ਗੱਲਾਂ ਕਰ ਰਹੇ ਨੇ, ਉਹਨਾਂ ਦੀ ਸ਼ਾਇਰੀ ਨੂੰ ਯਾਦ ਕਰ ਰਹੇ ਨੇ, ਉਹਨਾਂ ਦੀਆਂ ਸ਼ਾਇਰੀ ਨਾਲ ਜਿਹੜੀਆਂ ਉਹਨਾਂ ਦੀਆਂ ਸਾਂਝਾਂ ਨੇ, ਆਪਣੀਆਂ ਸਾਂਝਾਂ ਦੱਸ ਰਹੇ ਨੇ। ਔਰ ਉਹ ਜਿੰਨੇ ਸੂਖਮ ਸ਼ਬਦਾਂ ਦੇ ਕਵੀ ਸਨ, ਉਨੀ ਸੂਖਮ ਤੇ ਜ਼ਹੀਨ ਸ਼ਖਸੀਅਤ ਦੇ ਮਾਲਕ Surjeet Patar ਸਾਹਿਬ ਚਲੇ ਗਏ। ਮੈਨੂੰ ਯਾਦ ਹੈ ਅਸੀਂ ਗਿਆਰ੍ਹਵੀਂ ਬਾਰ੍ਹਵੀਂ 'ਚ ਸੀ ਜਦੋਂ Surjeet Patar ਹੋਰਾਂ ਦੀਆਂ ਕਵਿਤਾਵਾਂ, ਉਹਨਾਂ ਦੀਆਂ ਉਹਨਾਂ ਦੀ ਸ਼ਾਇਰੀ ਜਿਹੜੀ ਆ ਉਹ ਉਹ ਪੜ੍ਹਨੀ ਸ਼ੁਰੂ ਕੀਤੀ ਸੀ, ਉਹਨੇ ਪ੍ਰਭਾਵਿਤ ਕੀਤਾ ਸੀ ਔਰ ਉਹਨਾਂ ਦੀ ਸ਼ਾਇਰੀ ਨੇ ਮੇਰੇ ਵਰਗੇ ਹਜ਼ਾਰਾਂ ਲੋਕਾਂ ਨੂੰ ਸਾਹਿਤ ਨਾਲ ਜੋੜਿਆ ਹੈ, ਸਾਡੀ ਸੰਵੇਦਨਾ ਵਿੱਚ ਵਾਧਾ ਕੀਤਾ ਹੈ। ਤੇ ਅੱਜ ਉਹ Surjeet Patar ਸਾਹਿਬ ਜਿਹੜੇ ਕਹਿੰਦੇ ਸੀ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਉਹ Surjeet Patar ਸਾਹਿਬ ਜਿਹੜੇ ਇਹ ਤਾਂ ਇੱਥੇ ਵਗਦੀਆਂ ਹੀ ਰਹਿਣੀਆਂ ਪੌਣਾਂ ਕੁਪੱਤੀਆਂ, ਤੂੰ ਜਗਾ ਦੇ ਮੋਮਬੱਤੀਆਂ। ਉਹ ਹਨੇਰੇ ਵਿੱਚ ਮੋਮਬੱਤੀਆਂ ਜਗਾਉਣ ਵਾਲਾ ਪਾਤਰ। ਆਈ ਜੇ ਪੱਤਝੜ ਹੈ ਤਾਂ ਕੀ ਹੋਇਆ, ਆਉਂਦੀ ਰੁੱਤੇ ਤੂੰ ਯਕੀਨ ਰੱਖੀਂ, ਮੈਂ ਕਿਤਿਓਂ ਲੱਭ ਕੇ ਲਿਆਉਣਾ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਫੁੱਲਾਂ ਜੋਗੀ ਜ਼ਮੀਨ ਤੇ ਕਵਿਤਾ ਦੀ ਫੁਲਵਾੜੀ ਵਿੱਚ ਉਹਨਾਂ ਦੀਆਂ ਲਗਾਈਆਂ ਹੋਈਆਂ ਹਜ਼ਾਰਾਂ ਕਲਮਾਂ ਹਮੇਸ਼ਾ ਮਹਿਕਾਂ ਵੰਡਦੀਆਂ ਰਹਿਣਗੀਆਂ। ਪਰ Surjeet Patar ਸਾਹਿਬ ਆਪਣੀ ਸੋਹਜਮਈ ਆਵਾਜ਼ ਵਿੱਚ ਮਿੱਠੇ ਮਿੱਠੇ ਲਫ਼ਜ਼ਾਂ ਨਾਲ ਗੱਲ ਕਰਦੇ ਹੁਣ ਸਾਡੇ ਰੂਬਰੂ ਕਦੀ ਨਹੀਂ ਹੋਣਗੇ। ਉਹ ਵਾਰਿਸ ਸ਼ਾਹ ਦੀ ਪਰੰਪਰਾ ਜਿੱਡਾ ਵੱਡਾ ਕਵੀ, ਉਹ ਸ਼ਿਵ ਕੁਮਾਰ ਬਟਾਲਵੀ ਤੋਂ ਬਾਅਦ ਸਭ ਤੋਂ ਵੱਧ ਪ੍ਰਸਿੱਧੀ ਹਾਸਲ ਕਰਨ ਵਾਲੇ, ਆਪਣੀ ਸ਼ਾਇਰੀ ਨਾਲ ਵੱਡੇ ਤੋਂ ਵੱਡੇ ਬੁੱਧੀਜੀਵੀ, ਵੱਡੇ ਤੋਂ ਵੱਡੇ ਕਵੀਆਂ, ਸਾਹਿਤਕਾਰਾਂ, ਆਲੋਚਕਾਂ ਤੋਂ ਲੈ ਕੇ ਸਾਡੇ ਵਰਗੇ ਸਧਾਰਨ ਸਮਝ ਵਾਲੇ ਪਾਠਕਾਂ ਨੂੰ ਪ੍ਰਭਾਵਿਤ ਕਰਨ ਵਾਲੇ ਕਵੀ Surjeet Patar ਸਾਹਿਬ ਚਲੇ ਗਏ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਜੁਗਾਂ ਤੱਕ ਕਾਫਲੇ ਆਉਂਦੇ ਨੇ ਇਸ ਸੱਚ ਦੇ ਗਵਾਹ ਬਣ ਕੇ। ਹਮੇਸ਼ਾ ਸੋਚਿਆ ਬਣਨਾ ਤੁਹਾਡੇ ਪਿਆਰ ਦੇ ਪਾਤਰ, ਕਦੀ ਨਾ ਸੋਚਿਆ ਆਪਾਂ ਕਿ ਉਹ ਬਣਦੇ ਜਾਂ ਆਹ ਬਣਦੇ। ਉਹ ਸਾਡੇ ਸਾਰਿਆਂ ਦੇ ਪਿਆਰ ਦੇ ਪਾਤਰ Surjeet Patar ਸਾਹਿਬ। ਅਲਵਿਦਾ ਨਹੀਂ ਆਖ ਹੁੰਦੀ, ਉਹਨਾਂ ਨੂੰ ਅਲਵਿਦਾ ਕਹਿਣਾ ਹੀ ਔਖਾ ਲੱਗਦਾ ਹੈ, ਪਰ ਉਹ ਹਮੇਸ਼ਾ ਸਾਡੇ 'ਚ ਜਿਉਂਦੇ ਨੇ, ਹਮੇਸ਼ਾ ਸਾਡੇ 'ਚ ਰਹਿਣਗੇ। ਮੇਰੀਆਂ ਦੋ ਸਤਰਾਂ ਦੇ ਨਾਲ ਉਹਨਾਂ ਨੂੰ ਆਪਾਂ ਇਹ ਕਹਿ ਕੇ ਸ਼ਰਧਾਂਜਲੀ ਦੇ ਸਕਦੇ ਹਾਂ। ਦੂਰ ਕਿਤੇ ਤੂੰ ਚਲਾ ਗਿਆ ਏ ਭਾਵੇਂ, ਦੂਰ ਕਿਤੇ ਤੂੰ ਚਲਾ ਗਿਆ ਏ ਭਾਵੇਂ, ਮੰਨਾਂ ਤਾਂ ਜੇ ਦਿਲ ਚੋਂ ਨਿਕਲ ਕੇ ਵਿਖਾਵੇਂ, ਮੰਨਾਂ ਤਾਂ ਜੇ ਦਿਲ ਚੋਂ ਨਿਕਲ ਕੇ ਵਿਖਾਵੇਂ। ਕਿੱਥੇ ਜਾਓਗੇ ਪਾਤਰ ਸਾਹਿਬ, ਤੁਸੀਂ ਸਾਡੇ ਸਾਰਿਆਂ ਦੇ ਦਿਲਾਂ 'ਚ ਹੋ। ਤੁਹਾਡੀ ਸ਼ਾਇਰੀ, ਤੁਹਾਡੇ ਕੋਮਲ ਭਾਵ, ਤੁਹਾਡੇ ਅਹਿਸਾਸ, ਤੁਹਾਡੇ ਲਫ਼ਜ਼, ਤੁਹਾਡੇ ਸ਼ਬਦ, ਤੁਹਾਡੇ ਕੁੱਜੇ 'ਚ ਸਮੁੰਦਰ ਬੰਦ ਕੀਤੇ ਹੋਏ ਸ਼ਬਦ ਜਿਹੜੇ ਨੇ, ਤੁਹਾਡੀ ਕਵਿਤਾ ਜਿਹੜੀ ਹੈ, ਉਹ ਸਾਨੂੰ ਹਮੇਸ਼ਾ ਸਾਡੀ ਸੰਵੇਦਨਸ਼ੀਲਤਾ ਨੂੰ ਝੰਜੋੜਦੀ ਰਹੇਗੀ, ਸਾਨੂੰ ਸਾਨੂੰ ਜਿਉਣ ਦੀ ਜਾਚ ਦੱਸਦੀ ਰਹੇਗੀ। ਤੁਸੀਂ ਸੂਰਜ ਬਣ ਕੇ ਹਮੇਸ਼ਾ ਚਮਕਦੇ ਰਹੋਗੇ। ਬਹੁਤ ਸਾਰੇ ਸਤਿਕਾਰ ਨਾਲ ਪਾਤਰ ਸਾਹਿਬ, ਚੰਗਾ।